ਬਾਈ ਕੋਤਰੂ ਨੇ ਬਾਣੀਆ ਰੋਣ ਲਾਤਾ। ਪੂਰੀ ਵੀਡੀਓ ਦੇਖਿਓ, ਹਾਸਾ ਜ਼ਰੂਰ ਨਿਕਲੂ ਤੇ ਨਵੇਂ ਦੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਜੀ ਦੱਬ ਲਿਓ, ਕਿਉਂਕਿ ਆਪਾਂ ਤੁਹਾਨੂੰ ਚੁਟਕਲੇ ਸੁਣਾਈ ਜਾਵਾਂਗੇ ਤੇ ਹਸਾਈ ਜਾਵਾਂਗੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Lucky Handiaya ਵਾਲਾ। ਦੋਸਤੋ, ਕੋਤਰੂ ਨੇ ਬਾਣੀਏ ਦੇ ਜਮਾ ਨਾਲ ਦੁਕਾਨ ਕਰ ਲਈ। ਬਾਣੀਆ ਕਹਿੰਦਾ ਯਾਰ ਇਹ ਬਹੁਤ ਔਖਾ ਕਰਦਾ ਮੈਨੂੰ। ਬਾਣੀਏ ਨੇ ਭਾਈ ਬਾਹਰੇ ਬੋਰਡ ਟੰਗਤਾ, ਉਹਦੇ ਉੱਪਰ ਲਿਖਤਾ ਘਿਓ 500 ਰੁਪਏ ਕਿਲੋ। ਕੋਤਰੂ ਨੇ ਵੀ ਭਾਈ ਬਾਹਰੇ ਬੋਰਡ ਟੰਗਤਾ, ਉਹਦੇ ਉੱਤੇ ਲਿਖਤਾ ਘਿਓ 450 ਰੁਪਏ ਕਿਲੋ। ਬਾਣੀਆ ਕਹਿੰਦਾ ਬਾਈ ਮੇਰੇ ਤਾਂ ਗਾਹਕ ਟੁੱਟ ਜਾਣਗੇ। ਬਾਣੀਏ ਨੇ ਲਿਖਤਾ 400 ਰੁਪਏ ਕਿਲੋ, ਕੋਤਰੂ ਨੇ ਲਿਖਤਾ 350 ਰੁਪਏ ਕਿਲੋ। ਮੈਂ ਦੇਖੀ ਆ ਮਾਮਾ, ਖੈਰ ਆਹ ਕੀ ਗੱਲ ਬਣੀ, ਤਾਂ ਰੋਜ਼ ਹੀ ਰੇਟ ਘਟਾਈ ਜਾਂਦੇ ਨੇ, ਇਸ ਹਿਸਾਬ ਨਾਲ ਤਾਂ ਮੈਨੂੰ ਲੱਗਦਾ ਥੋੜੇ ਦਿਨ ਬਾਅਦ ਫ੍ਰੀ ਦੇਣ ਲੱਗ ਜਾਣਗੇ। ਭਾਈ ਦੂਜੇ ਤੀਜੇ ਦਿਨ ਜਦੋਂ ਮੈਂ ਜਾ ਕੇ ਦੇਖਿਆ, ਬਾਣੀਆਂ ਨੇ ਬਾਹਰੇ ਬੋਰਡ ਟੰਗਿਆ 200 ਰੁਪਏ ਕਿਲੋ ਘਿਓ ਦੇਸੀ ਪਿਓਰ, ਤੇ ਕੋਤਰੂ 150 ਟੰਗੀ ਫਿਰੇ। ਮੈਂ ਕੋਤਰੂ ਨੂੰ ਪੁੱਛਿਆ, ਮੈਂ ਕਿਹਾ ਵੀ ਕੋਤਰੂ ਗੱਲ ਕੀ ਹੈ ਯਾਰ, ਤੁਸੀਂ ਕੰਪੀਟੀਸ਼ਨ ਚ ਆ ਕੇ ਪਤੰਦਰੋਂ ਬਾਂਦਰ ਲੰਡਾ ਤਾਂ ਨਹੀਂ ਕਰਾਈ ਜਾਂਦੇ? ਕੋਤਰੂ ਕਹਿੰਦਾ ਕਿਉਂ? ਮੈਂ ਕਿਹਾ ਪਤੰਦਰੋਂ ਤੁਸੀਂ ਰੋਜ਼ ਹੀ ਰੇਟ ਘਟਾਈ ਜਾਂਦੇ ਹੋ ਦੇਸੀ ਘਿਓ ਦਾ, ਕਿਵੇਂ ਤੁਹਾਡੇ ਪੜਤੇ ਪੈਣਗੇ ਯਾਰ, ਤੁਸੀਂ ਤਾਂ ਘਾਟਾ ਖਾਓਗੇ ਬਿਜ਼ਨਸ 'ਚ। ਕੋਤਰੂ ਕਹਿੰਦਾ ਗੱਲ ਸੁਣ ਲੈ ਬਾਈ ਮੇਰੀ, ਆਪਾਂ ਕਿਹੜਾ ਦੇਸੀ ਘਿਓ ਰੱਖਦੇ ਆ, ਆਪਾਂ ਤਾਂ ਬਾਣੀਏ ਦਾ ਰੇਟ ਖਰਾਬ ਕਰਨ ਵਾਸਤੇ ਹੀ ਬੋਰਡ ਟੰਗਿਆ।